ਦਿਨ 16ਵਾਂ ਬਦਲ ਦੇ ਮੌਸਮ ਕੋਇਲ ਨੂੰ ਗਉਣ ਤੋਂ ਨਹੀਂ ਰੋਕ ਸਕਦੇ ਖਾਲੀ ਜੇਬ ਦਾ ਭਾਰ ਅੱਖਾਂ ਨੀਵੀਆਂ ਕਰਾ ਦਿੰਦਾ ਹੈ ਅੰਬਰ ਤੋਂ ਡਿੱਗ ਰਿਹਾ ਖੰਭ ਧਰਤੀ ਤੇ ਹਮੇਸ਼ਾ ਨੱਚਦਾ ਹੀ ਡਿੱਗਦਾ ਹੈ ਜੇ ਸਿਰ ਤੇ ਫਕੀਰ ਨੇ ਅੱਜ ਦੀ ਯਾਤਰਾ ਪੌ ਫੁੱਟ ਦੀ ਅਸੀਂ ਸ਼ੁਰੂ ਕਰ ਦਿੱਤੀ ਸੀ ਅਜੇ ਦਿਨ ਵੀ ਪੂਰਾ ਨਹੀਂ ਸੀ ਚੜਿਆ ਕਿ ਪਿੱਛੋਂ ਕਾਲੀ-ਕਾਲੀ ਦੁਰਦਾਈਕ ਆਦਮੀ ਉਹਨਾਂ ਦੇ ਨਾਲ ਆ ਰਲਿਆ ਸਵੇਰੇ-ਸਵੇਰੇ ਹੀ ਇੰਨੀ ਭੱਜ-ਦੌੜ ਕਿਵੇਂ ਪੈ ਗਈ ਸੱਜਣਾ ਫਕੀਰ ਨੇ ਉਸ ਸੌਸਾਈ ਹੋਏ ਆਦਮੀ ਨੂੰ ਪੁੱਛਿਆ ਦੀ ਦਾ ਵਿਆਹ ਕਰ ਰਿਹਾ ਹੈ ਸਾਧੂ ਮਹਾਰਾਜ ਆ ਅਗਲੇ ਪਿੰਡੋਂ ਆਪਣੇ ਕਿਸੇ ਜਾਨੂ ਕੋਲੋਂ ਪੈਸੇ ਉਧਾਰ ਮੰਗਣ ਚੱਲਿਆ ਉਸਨੇ ਛੇਤੀ ਛੇਤੀ ਜਵਾਬ ਦਿੱਤਾ ਰੱਬ ਦੇ ਆ ਬੰਦਿਆ ਕਰੀ ਆਪਣੀ ਮਰਜ਼ੀ ਪਰ ਮੇਰੀ ਇੱਕ ਸਲਾਹ ਹੈ ਸਿਆਣੀ ਕਹਿੰਦੇ ਹਨ ਕਿ ਮੰਗਣਾ ਅਣਖ ਦੀ ਮੌਤ ਹੈ ਤੇ ਉਧਾਰ ਲੈਣਾ ਗੁਲਾਮੀ ਦੀ ਸ਼ੁਰੂਆਤ ਵਿਆਹ ਸਾਦਾ ਕਰ ਲੈ ਪਰ ਕਰਜ਼ਾ ਨਾ ਲਈ ਨਾਲੇ ਉਧਾਰ ਲੈਣ ਨਾਲ ਮਿੱਤਰਤਾ 'ਚ ਵੀ ਫਰਕ ਪੈ ਜਾਂਦਾ ਹੈ ਫਕੀਰ ਨੇ ਸਹਿਜ ਨਾਲ ਉਸਨੂੰ ਸਮਝਾਇਆ ਉਹ ਆਦਮੀ ਫਕੀਰ ਦੀ ਗੱਲ ਸੁਣ ਕੇ ਹोली ਹੋ ਗਿਆ ਕੁਝ ਕਦਮ ਅੱਗੇ ਜਾ ਕੇ ਫਕੀਰ ਨੇ ਉਸ ਆਦਮੀ ਨੂੰ ਕਿਹਾ ਜੇ ਕਦੇ ਤੇਰੇ ਕੋਲੋਂ ਵੀ ਕੋਈ ਕਰਜ਼ਾ ਲੈਣ ਜਾਂ ਉਧਾਰ ਮੰਗਣ ਆਵੇ ਤਾਂ ਮਦਦ ਜਿੰਨੀ ਮਰਜ਼ੀ ਕਰ ਦੇਵੀਂ ਪਰ ਵਿਆਜੂ ਪੈਸਾ ਜਾਂ ਉਧਾਰ ਨਾ ਦੇਵੀਂ ਉਹ ਕਿਉਂ ਸਾਧੂ ਮਹਾਰਾਜ ਉਸ ਆਦਮੀ ਨੇ ਪੁੱਛਿਆ ਐਸਾ ਆਂਦਾ ਭਾਰ ਨਫ਼ਰਤ ਨੂੰ ਜਨਮ ਦਿੰਦਾ ਹੈ ਤੂੰ ਦਿੱਤਾ ਹੋਇਆ ਪੈਸਾ ਤੇ ਦੋਸਤ ਦੋਵੇਂ ਹਮੇਸ਼ਾ ਲਈ ਗੁਆ ਲਵੇਂਗਾ ਫਕੀਰ ਨੇ ਕਿਹਾ ਤੇ ਅੱਗੇ ਤੁਰ ਪਿਆ ਥੋੜੀ ਦੇਰ ਬਾਅਦ ਕੇਸਰ ਨੇ ਪਿੱਛੇ ਮੁੜ ਕੇ ਦੇਖਿਆ ਉਹ ਆਦਮੀ ਹੌਲੀ-ਹੌਲੀ ਵਾਪਸ ਜਾ ਰਿਹਾ ਸੀ ਕੇਸਰ ਤੇ ਫਕੀਰ ਅਜੇ ਥੋੜੀ ਦੂਰ ਹੀ ਗਏ ਸਨ ਕਿ ਝਗੜ ਰਹੇ ਦੋ ਆਦਮੀ ਦਿ세 ਫਕੀਰ ਦੇ ਪੁੱਛਣ ਤੇ ਇੱਕ ਨੇ ਕਿਹਾ ਮੈਂ ਇੱਕ ਦੁਕਾਨਦਾਰ ਹਾਂ ਮੈਂ ਇਸ ਕਿਸਾਨ ਨੂੰ ਹਰ ਹਫਤੇ 1 ਕਿਲੋ ਦਾਲ ਵੇਚਿਆ ਕਰਦਾ ਸੀ ਜਿਸ ਬਦਲੇ ਇਹ ਮੈਨੂੰ 1 ਕਿਲੋ ਮੱਖਣ ਦਿੰਦਾ ਸੀ ਕਈ ਮਹੀਨੇ ਇਸੇ ਤਰ੍ਹਾਂ ਚੱਲਦਾ ਰਿਹਾ ਪਰ ਕੱਲ ਮੈਂ ਮੱਖਣ ਤੋਲ ਕੇ ਵੇਖਿਆ ਤਾਂ ਉਹ ਕਿਲੋ ਤੋਂ ਕਾਫੀ ਘੱਟ ਸੀ ਮੈਨੂੰ ਲੱਗਦਾ ਹੈ ਕਿ ਇਹ ਮੈਨੂੰ ਹਰ ਹਫ਼ਤੇ ਮੱਖਣ ਘਾਟੀ ਦਿੰਦਾ ਰਿਹਾ ਹੈ ਮੈਂ ਤਾਂ ਹਮੇਸ਼ਾ ਮੱਖਣ ਇਸ ਨੂੰ ਤੋਲ ਕੇ ਦਿੰਦਾ ਹਾਂ ਕਿਸਾਨ ਨੇ ਕਿਹਾ ਫਕੀਰ ਨੇ ਉਸ ਨੂੰ ਪੁੱਛਿਆ ਤੂੰ ਮੱਖਣ ਤੋਲਦਾ ਕਿਵੇਂ ਹੈ ਉਸ ਦੀ ਦਿੱਤੀ ਹੋਈ ਕਿਲੋ ਦਾਲ ਨਾਲ ਕਿਸਾਨ ਨੇ ਕਿਹਾ ਫਕੀਰ ਨੇ ਦੋਵਾਂ ਨੂੰ ਨੇੜੇ ਬੁਲਾ ਕੇ ਕਿਹਾ ਜਿਹੋ ਜਿਹਾ ਵਿਹਾਰ ਅਸੀਂ ਦੂਸਰਿਆਂ ਤੋਂ ਚਾਹੁੰਦੇ ਹਾਂ ਉਹੋ ਜਿਹਾ ਹੀ ਸਾਨੂੰ ਦੂਸਰਿਆਂ ਨਾਲ ਕਰਨਾ ਚਾਹੀਦਾ ਹੈ ਉਹ ਦੋਵੇਂ ਫਕੀਰ ਦੀ ਗੱਲ ਸਮਝ ਕੇ ਆਪੋ ਆਪਣੇ ਰਸਤੇ ਪੈ ਗਏ ਕੇਸਰ ਤੇ ਫਕੀਰ ਸੋਹਣੀ ਝਾਂ ਵਾਲਾ ਰੇਰੂ ਦਾ ਦਰਖਤ ਵੇਖ ਕੇ ਰੁਕ ਗਏ। ਗਰਮੀ ਵੱਧ ਰਹੀ ਸੀ, ਹਵਾ ਬੰਦ ਸੀ ਤੇ ਰੇਗਿਸਤਾਨ ਝੁੱਪ ਸੀ। ਕੋਈ ਪੰਛੀ ਵੀ ਨਹੀਂ ਸੀ ਦਿਖ ਰਿਹਾ। ਝਾਂ ਥੱਲੇ ਲੰਮਾ ਪਿਆ ਕੇ ਕੇਸਰ ਰਾਤ ਦੇ ਸੁਪਨੇ ਬਾਰੇ ਸੋਚਣ ਲੱਗ ਪਿਆ ਸੀ। ਰਾਤੀ ਉਸਨੇ ਸੁਪਨੇ 'ਚ ਬੇਬੇ ਨੂੰ ਵੇਖਿਆ ਸੀ। ਉਸਦਾ ਉਦਾਸ ਦਿਲ ਰੇਗਿਸਤਾਨ ਦੀ ਉਦਾਸ ਝੁੱਪ ਵਿੱਚ ਹੋਰ ਉਦਾਸ ਹੋ ਗਿਆ ਸੀ। ਬੇਬੇ ਉਸਦੇ ਵੇਖਦੇ-ਵੇਖਦੇ ਬੁੱਢੀ ਹੋ ਗਈ ਸੀ। ਜਦੋਂ ਛੋਟਾ ਸੀ ਤਾਂ ਪਿੰਡ ਦਾ ਕੋਈ ਵਿਆਹ ਬੇਬੇ ਤੋਂ ਬਿਨਾ ਪੂਰਾ ਨਹੀਂ ਸੀ ਹੁੰਦਾ। ਉਹ ਗੰਧੀ ਬਹੁਤ ਸੋਹਣਾ ਸੀ ਕਿੰਨੀਆਂ ਘੋੜੀਆਂ ਸਿੱਠਣੀਆਂ ਬੋਲੀਆਂ ਬੇਬੇ ਨੂੰ ਜ਼ੁਬਾਨੀ ਯਾਦ ਸਨ ਬਾਪੂ ਦੇ ਜਾਣ ਤੋਂ ਬਾਅਦ ਉਸਨੇ ਵਿਆਹਾਂ ਦੇ ਜਾਣਾ ਵੀ ਛੱਡ ਦਿੱਤਾ ਸੀ ਹੁੰਦਾ ਪੁਰਾਣੀਆਂ ਗੱਲਾਂ ਯਾਦ ਕਰ ਕਰਕੇ ਹੀ ਦਿਲ ਹੌਲਾ ਕਰ ਲੈਂਦੀ ਸੀ ਜਦੋਂ ਮੈਂ ਨਵੀਂ ਵਿਆਹੀ ਆਈ ਸਾ ਤਾਂ ਮੇਰੇ ਬੁਰਜੀਆਂ ਵਾਲੇ ਲੌਂਗ ਦੀ ਚਰਚਾ ਸਾਰੇ ਪਿੰਡ ਵਿੱਚ ਹੋਈ ਸੀ ਬੇਬੇ ਬੜੇ ਮਾਣ ਨਾਲ ਦੱਸਦੀ ਕਿ ਸਰ ਹਰ ਛੋਟੀ ਵੱਡੀ ਗੱਲ ਬੇਬੇ ਨਾਲ ਜ਼ਰੂਰ ਕਰਦਾ ਬੇਬੇ ਦੇ ਮੋਢੇ ਤੇ ਸਿਰ ਰੱਖ ਕੇ ਉਹ ਸਭ ਕੁਝ ਬੋਲ ਜਾਂਦਾ ਬੇਬੇ ਆਪਣੇ ਅਟਣਾ ਵਾਲੇ ਹੱਥਾਂ ਨਾਲ ਉਸਾ ਸਰ ਬਲਾウス ਦੀ ਰੰਦੀ ਬੇਬੇ ਦੀ ਦੁਨੀਆ ਵੀ ਕੇਸਰ ਤੋਂ ਸ਼ੁਰੂ ਹੋ ਕੇ ਕੇਸਰ ਤੇ ਖਤਮ ਹੋ ਜਾਂਦੀ ਸੀ ਕਿੰਨੀ ਵਾਰ ਉਹ ਰਾਤ ਨੂੰ ਬੇਬੇ ਦੀਆਂ ਗੱਲਾਂ ਸੁਣਦਾ ਸੁਣਦਾ ਸੋ ਜਾਂਦਾ ਤੇ ਬੇਬੇ ਉੱਠ ਕੇ ਕਦੀ ਉਸ ਨੂੰ ਪੱਖੀ ਚਾਲਦੀ ਤੇ ਕਦੀ ਉਸ ਨੂੰ ਕਦੀ ਉਸ ਦੀ ਚਾਦਰ ਠੀਕ ਕਰਦੀ ਬੇਬੇ ਦਾ ਝੁੜਨੀਆਂ ਵਾਲਾ ਚਿਹਰਾ ਤੇ ਠੋਡੀ ਤੇ ਖੁਣਮਾਇਆ ਹਰਾ ਤੇਲ ਕੇਸਰ ਨੂੰ ਬਹੁਤ ਸੋਹਣਾ ਲੱਗਦਾ ਸੀ ਦੁੱਧ ਰੜਕਦੀ ਬੇਬੇ ਦੀ ਪੇਠ ਨਾਲ ਢੋ ਲਾ ਕੇ ਉਹ ਗਲੇਲ ਨਾਲ ਚਿੜੀਆਂ ਕਾਵਾ ਦੇ ਨਿਸ਼ਾਨੇ ਵੰਨਦਾ ਰਹਿੰਦਾ ਹਰ ਰੋਜ਼ ਵੇਰਮਦਾਨੀ ਦੀ ਆਵਾਜ਼ ਬੇਬੇ ਦੇ ਪਾਠ ਦੀ ਆਵਾਜ਼ ਵਿੱਚ ਘੁੱਲ ਕੇ ਘਰ ਵਿੱਚ ਸਕੂਨ ਦਾ ਛੱਟਾ ਦੇ ਦਿੰਦੀ। ਬਾਪੂ ਦੇ ਵਡੇਰੇ ਦਰਿਆਓ ਪਾਰ ਤੋਂ ਉੱਠ ਕੇ ਆਏ ਸਨ। ਇਸ ਘਰ ਕੇ ਕੇਸਰ ਹੁਣਾਂ ਦਿਆਂ ਨੇੜੇ-ਤੇੜੇ ਕੋਈ ਸਾਖ ਸਕੀਰੀਆਂ ਨਹੀਂ ਸਨ। ਸਿਰਫ ਇੱਕ ਨਾਨਕਾ ਪਿੰਡੀ ਨੇੜੇ ਸੀ ਜਿੱਥੋਂ ਬਚਪਨ ਵਿੱਚ ਗਿਆ ਛੇਤੀ ਕਿਤੇ ਮੁੜਦਾ ਨਹੀਂ ਸੀ। ਕੇਸਰ ਨੂੰ ਪਿੰਡੇ ਦੇ ਬਾਹਰਵਾਰ ਵਾਲਾ ਨਲਕਾ ਕੇਸਰ ਨੂੰ ਪਿੰਡੇ ਦੇ ਬਾਹਰਵਾਰ ਵਾਲਾ ਨਾਨਕਾ ਘਰ ਅੰਬਾਂ ਦੇ ਬਾਗ ਛੋਟੇ-ਛੋਟੀਆਂ ਗਲੀਆਂ ਅਤੇ ਪਿੰਡ ਦੇ ਵਿਚਕਾਰ ਸਾਂਝਾ ਖੂਹ ਹੁਣ ਵੀ ਯਾਦ ਸਨ ਨਾਨਕਾ ਪਿੰਡ ਦੇ ਹਰ ਘਰ ਵਿੱਚ ਇੱਕ ਅੰਬ ਦਾ ਤੇ ਇੱਕ ਜਾਮਨ ਦਾ ਰੱਖਾ ਜ਼ਰੂਰ ਹੁੰਦਾ ਸੀ ਹਰੇਕ ਖੇਤ ਵਿੱਚ ਇੱਕ-ਇੱਕ ਦੋ-ਦੋ ਅੰਬਾਂ ਦੇ ਬੂਟੇ ਜ਼ਰੂਰ ਹੁੰਦੇ ਸਨ ਗਰਮੀਆਂ ਨੂੰ ਅੰਬਾਂ ਦੇ ਦਿਨਾਂ ਵਿੱਚ ਹਰ ਘਰ ਦਾ ਇੱਕ ਕਮਰਾ ਅੰਬਾਂ ਦੀਆਂ ਟੋਕਰੀਆਂ ਨਾਲ ਭਰਿਆ ਰਹਿੰਦਾ ਹਰ ਰੋਜ਼ ਦੁਪਹਿਰ ਤੇ ਆਥਣ ਵੇਲੇ ਦੀ ਰੋਟੀ ਨਾਲ ਅੰਬਾਂ ਦੇ ਰਸ ਵਿਚ ਲੂਣ ਤੇ ਕੁੱਟੀ ਹੋਈ ਕੋਈ ਕਾਲੀ ਮਿਰਚ ਪਾ ਕੇ ਬਣਾਇਆ ਮਲਾਜ਼ੀ ਜ਼ਰੂਰ ਮਿਲਦਾ ਅੰਬ ਚੂਪ ਕੇ ਦੁਪਹਿਰ ਨੂੰ ਆਉਂਦੀ ਗੂੜੀ ਨੀਂਦ ਯਾਦ ਕਰਕੇ ਕੇਸਰ ਦੀਆਂ ਅੱਖਾਂ ਅੱਜ ਦਿਨੇ ਹੀ ਬੰਦ ਹੋਣ ਲੱਗ ਪਈਆਂ ਸਨ ਤੇ ਮਾਂ ਨੂੰ ਯਾਦ ਕਰਦੇ ਕੇਸਰ ਨੂੰ ਲੱਗਿਆ ਜਿਵੇਂ ਟਿੱਬਿਆਂ ਵੱਲੋਂ ਆ ਰਹੀ ਹਵਾ ਲੋਰੀ ਸੁਣਾ ਰਹੀ ਹੋਵੇ ਕੇਸਰ ਦੀਆਂ ਅੱਖਾਂ ਹੌਲੀ ਹੌਲੀ ਬੰਦ ਹੋਣ ਲੱਗੀਆਂ ਧੰਨਵਾਦ